ਮਿੱਤਰਾਂ ਦੀ ਨੂਣ ਦੀ ਡਲੀ ਆਏ ਮਿਸ਼ਰੀ ਬਰੋਬਰ ਜਾਣੀ। ਲਿਆਓ ਰੋਟੀ ਜੀ ਭਾਈ। ਉਹ ਮੇਰੀ ਗੱਲ ਤਾਂ ਸੁਣੋ ਬੁੱਗੇ, ਉਹ ਬੁੱਗੇ ਮੇਰੀ ਗੱਲ ਸੁਣ, ਬੁੱਗੇ ਮੇਰੀ ਗੱਲ ਸੁਣ।
ਭਾਈ ਜੀ ਤੇਰਾ ਰੁੜ ਜਾ। ਹਾਏ ਬੇ ਰੱਬਾ, ਦੇਖਦੇ ਜਾਣ ਤੂੰ ਮਰ ਜੇ ਤੂੰ, ਇਹ ਜਾ ਤੂੰ ਮਰ ਜੇ, ਤੈਨੂੰ ਮੌਤ ਕਿਉਂ ਨਹੀਂ ਆਉਂਦੀ?
ਉਹ ਕੀ ਹੋ ਗਿਆ? ਭਰਾਡਾ ਦੇ ਖੱਖੜ ਉੱਤੇ
ਬੇ ਤੇਰੇ ਵਿੱਚ ਦੀ ਕੋਈ ਗੋਲੀ ਲੰਘਾ ਦੇ ਤੇਰੇ, ਤੂੰ ਮਰ ਜੇ। ਲੋਕਾਂ ਦੇ ਬੁੜੇ ਬੁੜੀਆਂ ਮਰੀ ਜਾਂਦੇ ਪਏ।
ਦੇਖ ਕਿਵੇਂ ਚੌਰਾ ਤਿਆਰ ਹੋਇਆ, ਪਤਾ ਨਹੀਂ ਕਿੱਧਰ ਜਾਊ ਕਿੱਧਰ ਨਾ। ਬੁੜੀ ਤਾਂ ਘਰੇ ਹੈ ਨੀ ਗੀ, ਹੁਣੇ ਪਤਾ ਨਹੀਂ ਕਿੱਧਰ ਨਿਕਲਦਾ ਹੋਊਗਾ। ਕਾਲੀਆਂ ਪੱਗਾਂ ਬੰਨ੍ਹਦਾ ਮਰਨੇ, ਦੱਸ ਕਾਲੀਆਂ ਪੱਗਾਂ ਬੰਨ੍ਹ ਕੇ ਕਰਨਾ ਕੀ ਹੈ? ਖੁਰਜਣ ਨੂੰ ਜਮੀ ਸ਼ਰਮ ਨਹੀਂ ਹੈਗੀ। ਆ ਬਾਪੂ ਜੀ, ਮੈਨੂੰ ਇੱਕ ਪੋਚਾ ਲਿਆ ਦਿਓ, ਮੈਥੋਂ ਬੈਠ ਕੇ ਪੋਚਾ ਲੱਗਦਾ ਨਹੀਂ ਹੈਗਾ ਹੁਣ।
ਕਿੱਥੋਂ ਲਿਆ ਦੀਏ ਪੋਚਾ ਤੈਨੂੰ? ਐਂ ਲਾਇਆ ਕਰੂ ਭਾਈ।
ਮੈਥੋਂ ਲੱਗਦਾ ਨਹੀਂ ਹੈਗਾ ਬੈਠ ਕੇ ਪੋਚਾ, ਇੱਕ ਪੋਚਾ ਲਿਆ ਦਿਓ। ਸੌ ਦੋ ਸੌ ਰੁਪਏ ਨਾਲ ਤੁਹਾਨੂੰ ਕੀ ਫਰਕ ਪੈ ਜਾਊਗਾ?
ਮੇਰੀ ਗੱਲ ਸੁਣ, ਤੇਰੀ ਸੱਸ ਨੂੰ ਪੁੱਛ ਲੈ, ਉਹ ਲਿਆ ਦੂ।
ਸੱਸ ਨੂੰ ਪੁੱਛ ਲੈ, ਸੱਸ ਕਿਹੜਾ ਘੱਟ ਹੈ? ਹੋਰ ਚੀਜ਼ਾਂ ਦੇ ਵੀ ਪੈਸੇ ਖਰਚੀ ਜਾਂਦੇ ਹੋ, ਇੱਕ ਜੇ ਪੋਚਾ ਲਿਆ ਦੋਗੇ ਕਿਹੜਾ ਫਰਕ ਪਊਗਾ?
ਚਲ ਭਾਈ ਪੋਚਾ ਲਾ ਲਾ ਤੂੰ ਪੋਚਾ।
ਪੋਚਾ ਲਾ ਲਾ, ਮੈਂ ਤਾਂ ਲਾਉਂਗੀ ਏ। ਸਾਰਾ ਦਿਨ ਕੁੱਤਿਆਂ ਵਾਂਗੂ ਭੌਂਕਦੇ ਰਹਿੰਦੇ ਆ। ਸੌ ਦੋ ਸੌ ਦੀ ਚੀਜ਼ ਦੱਸ ਹੈ ਨੀ ਵੀ ਘਰੇ ਲਿਆ ਕੇ ਦੇ ਦੇਣਗੇ, ਪਤਾ ਨੀ ਕਿਹਨੂੰ ਦੇਣਗੇ ਪੈਸੇ ਇਕੱਠੇ ਕਰ ਕਰਕੇ। ਉਹ ਬੁੜੀ ਹੈ, ਉਹ ਨੀ ਸੌ ਰੁਪਇਆ ਕੱਢ ਕੇ ਰਾਜੀ, ਇਹ ਹੈ ਇਹ ਨੀ ਸੌ ਰੁਪਇਆ ਕੱਢ ਕੇ ਰਾਜੀ, ਪਤਾ ਨੀ ਕਿੱਧਰ ਨਿਕਲੀ ਆ ਤੜਕੇ ਦੀ। ਚੱਲ ਮਨਾ ਲਾ ਕੇ ਪੋਚਾ, ਰੋਟੀ ਵੀ ਬਣਾਉਣੀ ਆ ਹਜੇ। ਲੈ ਕਹਿੰਦੇ ਨੇ ਮਿੱਟੀ ਦੇ ਤਵਿਆਂ ਤੇ ਰੋਟੀ ਖਾਵਾਂਗੇ, ਦੂਜੇ ਤਵਿਆਂ ਤਾਂ ਸਵਾਦ ਨਹੀਂ ਲੱਗਦੀ। ਵੀ ਦਸ ਲੋਕ ਵੀ ਖਾਂਦੇ ਨੇ, ਜੇ ਤੁਸੀਂ ਖਾ ਲਓਗੇ ਕਿਹੜਾ ਫਰਕ ਪੈ ਜੂ? ਸਾਡੀ ਜਾਨ ਨੂੰ ਸਿਆਪੇ ਕਰਦਾ। ਜੇ ਫੁੱਟ ਜਾਂਦਾ ਤਾਂ ਕਹਿ ਦਿੰਦਾ ਜਾਣ ਕੇ ਭੰਨਤਾ, ਵੀ ਮਿੱਟੀ ਦੀ ਚੀਜ਼ ਹੈ ਤਾਂ ਫੁੱਟੂਗੀ ਹੀ। ਹੁਣ ਮਾੜਾ ਜਿਹਾ ਵੀ ਕਿਤੇ ਇੱਧਰ ਉੱਧਰ ਧਰਦਾ, ਨਾਲ ਦੀ ਨਾਲ ਤੜ ਜਾਂਦਾ। ਮਰਨਾ ਉਹਦੀ ਕਹੂਗਾ ਤੁਸੀਂ ਤਾਂ ਛੇ ਮਹੀਨੇ ਨੀ ਤਵਾ ਚਲਾਉਂਦੀਆਂ, ਵੀ ਹੋਰ ਦੱਸ ਅਸੀਂ ਕੀ ਕਰੀਏ? ਕੰਮ ਦੇ ਨੀ ਕਰਦੇ ਨੀ ਹੈਗੇ। ਇੱਕ ਤਾਂ ਮਰਨਾ ਜ਼ਮੀਨ ਜਾਇਦਾਦ ਵੀ ਆਪਦੇ ਨਾਂ ਲਵਾਈ ਬੈਠਾ, ਐ ਨੀ ਵੀ ਮੁੰਡਿਆਂ ਦੇ ਨਾਂ ਲਵਾ ਦਾਂ। ਤਰਸਾਰ ਤਰਸਾਰ ਚੀਜ਼ਾਂ ਦਿੰਦੇ ਨੇ ਸਾਨੂੰ। ਚੱਲ ਮਨਾ ਕਰ ਤੂੰ ਤਾਂ ਜਿਹੜਾ ਕੰਮ ਕਰਨਾ। ਬਲਜੀਤ ਆ ਉਹ ਪਤਾ ਨੀ ਕਿੱਧਰ ਲੰਘ ਗਈ, ਆਦਾ ਪੈਂਡਾ ਛਡਾ ਕੇ ਬਾਹਰਲੇ ਘਰੇ ਵਗ ਜਾਂਦੀ ਹੈ। ਮੇਰੀ ਜਾਨ ਨੂੰ ਸਿਆਪੇ ਹੋ ਜਾਂਦੇ ਨੇ ਇੱਥੇ ਘਰੇ।
ਲੈ ਹੋ ਗਏ ਤਿਆਰ ਤਾਂ ਮੈਂ ਮੁੰਡਿਆਂ ਨੂੰ ਵੀ ਵੱਧ ਚੋਬਰਾ। ਰੋਟੀ ਪੁੱਛੀਏ ਬਣ ਗਈ ਕਿ ਨਾ। ਆ ਰੋਟੀ ਬਣ ਗਈ ਜੀ।
ਲੈ ਬਾਪੂ ਜਮੀ ਸੰਗ ਸ਼ਰਮ ਨਹੀਂ ਹੈਗੀ ਤੁਹਾਨੂੰ। ਤੁਹਾਨੂੰ ਪਤਾ ਮੈਂ ਕੀ ਲੱਗਦੀ ਆ ਤੁਹਾਡੀ? ਕਿਵੇਂ ਬੋਲਦੇ ਹੋ?
ਉਹ ਕਿਉਂ ਭਾਈ ਤਪੀ ਪਈ ਐ? ਮੈਂ ਤਾਂ ਤੇਰੀ ਬੇਬੇ ਦਾ ਭੁਲੇਖਾ ਪੈ ਗਿਆ ਸੀ। ਮੈਂ ਨਹੀਂ ਭਾਈ ਸੌਰੀ ਤੈਨੂੰ ਕਾਹਨੂੰ ਕੋਈ ਪੁੱਠਾ ਬੋਲਦਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਆਹੋ ਨਾ, ਬੇਬੇ ਦਾ ਕਿਵੇਂ ਭੁਲੇਖਾ ਪੈ ਗਿਆ? ਕਿੱਥੇ ਬੇਬੇ, ਕਿੱਥੇ ਮੈਂ ਆ, ਮੈਨੂੰ ਪਤਾ ਹੀ ਐ। ਬਣ ਗਈ ਰੋਟੀ, ਬਹਿ ਜਾ, ਫੜਾ ਦਨੀ ਆ।
ਕੋਈ ਨਾ ਜੀ, ਮੈਂ ਆਹ ਕੋਈ ਨਾ ਭਾਈ, ਮੈਂ ਬਹਿਣਾ ਇੱਥੇ, ਲਿਆਓ ਰੋਟੀ, ਮੈਂ ਜਾਣਾ ਫਿਰ ਬਰਨਾਲੇ। ਮਿੱਤਰਾਂ ਦੀ ਨੂਣ ਦੀ ਡਲੀ ਆਏ ਮਿਸ਼ਰੀ ਬਰੋਬਰ ਜਾਣੀ, ਮਿੱਤਰਾਂ ਦੀ ਨੂਣ ਦੀ ਡਲੀ। ਆ ਲਿਆ ਦੋ ਭਾਈ ਰੋਟੀ, ਮੈਂ ਬਰਨਾਲੇ ਜਾਣਾ ਹੈ।
ਆ ਲਓ ਬਾਪੂ ਜੀ।
ਲਿਆਓ ਭਾਈ।
ਚਾਰ ਲੈਣਾ ਬਾਪੂ ਜੀ?
ਲਿਆ ਦੋ ਜੀ, ਲਿਆ ਦੋ।
ਲੱਸੀ ਬਾਪੂ ਜੀ?
ਨਾ, ਲੱਸੀ ਨਹੀਂ ਪੀਣੀ ਮੈਂ ਤਾਂ, ਪਾਣੀ ਦੇ ਦੋ।
ਮੰਮੀ, ਕੱਲੀ ਕੱਲੀ ਰੋਟੀ ਖਾਈ ਨੇ, ਮੈਨੂੰ ਤਾਂ ਲਿਆ ਦੇ।
ਤੂੰ ਅੰਦਰ ਪਈ ਤੀ ਕਦੋਂ ਦੀ।
ਰੋਟੀ ਤਾਂ ਪੁੱਛ ਲੈਂਦੀ ਫਿਰ ਵੀ ਰੋਟੀ ਖਾ ਲਾ। ਸਵੇਰ ਦੀ ਖਾਧੀ ਨੀ।
ਨਾ ਭਾਈ, ਤੇਰੇ ਕਿਹੜਾ ਹੱਥਾਂ ਦੇ ਮਹਿੰਦੀ ਲੱਗੀ ਹੋਈ ਆ?
ਲਿਆ ਮੰਮੀ, ਰੋਟੀ ਪਾ ਕੇ ਲਿਆ।
ਮੈਂ ਤਾਂ ਨਹੀਂ ਪੈਂਦੀ ਹੈਗੀ ਰੋਟੀ।
ਮੰਮੀ, ਤੁਸੀਂ ਐਵੇਂ ਕਾਹਤੋਂ ਕਰਦੇ ਹੋ ਮੇਰੇ ਨਾਲ? ਆਪਦੀ ਕੁੜੀ ਨਾਲ ਹੀ ਐਵੇਂ ਕਰੀ ਜਾਂਦੇ ਹੋ ਤੁਸੀਂ।
ਪਹਿਲਾਂ ਤੇਰਾ ਦਾਦਾ ਲੜ ਕੇ ਗਿਆ ਘੰਟਾ।
ਦਾਦਾ ਤਾਂ ਕੁਛ ਨਹੀਂ ਕਹਿੰਦਾ ਹੈਗਾ, ਤੁਸੀਂ ਐਵੇਂ ਦਾਦੇ ਨੂੰ ਬੋਲੀ ਜਾਂਦੇ ਰਹਿੰਦੇ ਹੋ, ਜਿਵੇਂ ਮੈਨੂੰ ਬੋਲਦੇ ਹੋ।
ਮੈਥੋਂ ਨਹੀਂ ਪੈਂਦੀ ਹੈਗੀ, ਆਪਦਾ ਪਾ ਕੇ ਖਾ ਲਾ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਰੋਟੀ ਲਿਆ ਕੇ ਦਿਓ।
ਮੇਰੇ ਨਾਲ ਸਰਾਣੇ ਨੱਚਿਆ ਕਰੋ।
ਮੈਂ ਤੁਹਾਡੇ ਨਾਲ ਖਾਣ ਲੱਗ ਜੂ।
ਆ ਕੇ ਮੈਂ ਖਾਣ ਲੱਗ ਜਾਏਗੀ।
ਐਂ ਕਰ ਦਿਓ ਮੇਰੇ ਵਾਰੀ, ਮੈਂ ਤਾਂ ਰੋਟੀ ਲਿਆਓ, ਮੈਂ ਤੁਹਾਨੂੰ ਪਤਾ ਪੜੀ ਜਾਂਦੀ ਉੱਥੇ ਅੰਦਰ ਬੈਠੀ।
ਜਦੋਂ ਪੱਕਦੀ ਹੁੰਦੀ ਆ ਗਰਮ ਗਰਮ, ਉਦੋਂ ਰੋਟੀ ਖਾਣੀ ਚਾਹੀਦੀ ਆ।
ਫਿਰ ਤੁਸੀਂ ਆਵਾਜ਼ ਤਾਂ ਮਾਰ ਦਿਆ ਕਰੋ ਵੀ ਲੈ ਵੀ ਰੋਟੀ ਬਣੀ ਜਾਂਦੀ ਆ, ਖਾ ਲਾ। ਮੰਮੀ, ਚੱਲ ਰੋਟੀ ਦਾ ਨਾਂ ਲੈ, ਉਹ ਪਾਪੜ ਵਾਲਾ ਭਾਈ ਆਇਆ, ਉਹ ਦਵਾ ਦੇ।
ਤੇਰੇ ਦਾਦੇ ਤੋਂ ਲੈ ਲੈ ਪੈਸੇ, ਮੇਰੇ ਲਵੇ ਨਹੀਂ ਹੈਗੇ।
ਸਾਰੇ ਪੈਸੇ ਤਾਂ ਤੇਰੇ ਕੋਲ ਆ, ਸਾਰੇ ਘਰ ਦੀ ਕਬੀਲਦਾਰ ਤਾਂ ਤੂੰ ਚੱਕਦੀ ਆ।
ਹਾਏ ਨੀ, ਕਿਹੜੇ ਕੰਜਰ ਨੇ ਕਹਿਤਾ? ਤੇਰਾ ਦਾਦਾ ਤਾਂ ਮੈਨੂੰ ਪੋਚਾ ਲਿਆਉਣ ਨੂੰ ਸੌ ਰੁਪਏ ਨੀ ਦਿੰਦਾ। ਮੇਰੇ ਕੋਲ ਕਿਹੜੀ ਕਬੀਲਦਾਰੀ ਆ?
ਚੱਲ ਕੋਈ ਦਸ ਕੁ ਰੁਪਏ ਦਾ ਹੋਣਗੇ।
ਮੇਰੇ ਕੋਲ ਨਹੀਂ ਹੈਗੀ।
ਦੇ ਦੇ ਨਾ ਮੰਮੀ, ਤੂੰ ਐ ਕਰ ਦਿਓ ਮੇਰੇ ਵਾਰੀ।
ਨਹੀਂ, ਤੇਰੇ ਦਾਦੇ ਤੋਂ ਮੰਗ ਲਿਆ ਕਰੋ, ਉਹ ਤੋਂ ਕਿਉਂ ਨਹੀਂ ਮੰਗਦੇ ਪੈਸੇ? ਮੇਰੀ ਜਾਨ ਨੂੰ ਸਿਆਪਾ ਕਰੀ ਰੱਖਦੇ ਹੋ।
ਦਾਦਾ ਮੈਂ ਮੈਨੂੰ ਦਿੰਦਾ ਹੀ ਨਹੀਂ ਹੈਗਾ ਉਹ ਪੈਸੇ।
ਦਿੰਦਾ ਨਹੀਂ? ਤੂੰ ਤਾਂ ਕਹਿੰਦੀ ਬਾਹਲਾ ਚੰਗਾ ਮੇਰਾ ਦਾਦਾ। ਲੈ ਲਾਗਾ ਪੈਸੇ ਹੁਣ ਜਾ ਕੇ।
ਮੰਗ ਕੇ ਦੇਖੂੰਗੀ ਜੇ ਦੇ ਤੇ।
ਆ ਮੰਗ ਲੈ ਜਾ।
ਨਾ ਰੋਟੀ ਪਾ ਕੇ ਲਿਆਉਂਦੀ ਆ, ਨਾ ਪਾਪੜ ਦਿੰਦੀ ਆ, ਕਹੇ ਜੀ ਮਾਂ।
ਮਾਂ ਤਾਂ ਆਪੀ ਮਾੜੀ ਐ, ਜਿਹੜੀ ਸਾਰਾ ਦਿਨ ਭੌਂਕਦੀ ਫਿਰਦੀ ਰਹਿੰਦੀ ਆ। ਖਾਣ ਵੇਲੇ ਵੀ ਦੁੱਬ-
ਲੈ ਆ ਗੋਹਾ ਪਾਏ ਨੂੰ ਕਿੰਨਾ ਚਿਰ ਹੋ ਗਿਆ ਰੇੜੇ 'ਚ, ਆਈ ਨਹੀਂ ਵੀ ਕਾਇ ਦਿਨ ਹੋ ਗਏ ਪਾਏ ਨੂੰ, ਪਰੇ ਸਿੱਟਿਆ ਵਾਂ ਹੈ। ਆ ਚੌਰਾ ਉੱਥੇ ਜਾ ਕੇ ਬੈਠ ਜਾਂਦਾ ਸੱਥ ਦੇ ਵਿੱਚ, ਊਂ ਬਥੇਰਾ ਠਰਕਾਂ ਭੋਰਦਾ ਤੁਰਿਆ ਫਿਰਦਾ, ਇੱਧਰ ਕਿਤੇ ਉੱਧਰ, ਕਿਤੇ ਮੇਰੇ ਮਗਰ, ਕਿਤੇ ਵੱਡੀ ਮਗਰ, ਕਿਤੇ ਕਿਵੇਂ ਕਿਤੇ ਕਿਵੇਂ। ਆਈ ਨਹੀਂ ਵੀ ਆਹ ਗੋਹੇ ਦਾ ਜਿਹੜਾ ਹੈਗਾ ਭੋਰਾ ਸਿੱਟਿਆ ਵਾਂ ਮੈਂ, ਰੇੜਾ ਭਰਿਆ ਪਿਆ ਨੂੰ ਪੁੱਤੇ ਦਾ, ਮੱਸਰ ਹੀ ਮੱਸਰ ਹੋਇਆ ਪਿਆ ਉੱਤੇ, ਬੈਠਾ ਰਹੂ ਸੱਥਾਂ ਦੇ ਵਿੱਚ।
ਲੈ ਘੰਟਾ ਹੋ ਗਿਆ ਬਲਜੀਤ ਨੂੰ ਗਈ ਨੂੰ, ਮੈਂ ਨਹੀਂ ਵੀ ਆ ਜਾ, ਮੈਂ ਤਾਂ ਰੋਟੀ ਪਕਾ ਕੇ ਖਾ ਵੀ ਲਈ। ਆ ਗਈ ਬਲਜੀਤ?
ਹਾਂ।
ਬਾਹਲੇ ਟਾਈਮ ਲਾਇਆ ਤੂੰ।
ਸਾਰਾ ਕਰਕੇ ਆਈ ਫਿਰ ਗੋਹਾ ਸਿੱਟ ਕੇ।
ਸੀਰੀ ਆਇਆ ਨਹੀਂ ਅੱਜ?
ਸੀਰੀ ਕਿੱਥੇ ਆ? ਪੱਠੇ ਪੁੱਠੇ ਪਾ ਕੇ ਜਾਏਂਗੇ, ਪਾਣੀ ਪੂਣੀ ਪਿਲਾ ਕੇ ਆਈ ਪਸ਼ੂਆਂ ਨੂੰ।
ਕਿੱਧਰ ਭੱਗ ਗਿਆ? ਮਰਨਾ ਪਤਾ ਨਹੀਂ ਕਿਸੇ ਪਾਸੇ ਕਿੱਧਰ ਨਿਕਲ ਜਾਂਦਾ।
ਕੀ ਪਤਾ।
ਦੋ ਦਿਨ ਆਉਂਦਾ, ਦੋ ਦਿਨ ਆਉਂਦਾ ਨਹੀਂ ਹੈਗਾ।
ਪਾਣੀ ਪਿਆਉਣ ਵਾਲਾ ਤੇ ਇਹ ਵੀ ਹੈਗਾ ਘਰੇ ਬੈਠਾ ਚੌਰਾ ਚੰਗਾ ਭਲਾ, ਇਹ ਨਹੀਂ ਪਿਆ ਸਕਦਾ।
ਨੀ ਤੈਨੂੰ ਚੌਰੇ ਦੀ ਕੀ ਗੱਲ ਦੱਸਾਂ, ਮੈਂ ਪੋਚਾ ਲਾਈ ਜਾਂਦੀ ਸੀਗੀ, ਬੰਨ ਕੇ ਕਾਲੀ ਪੱਗ, ਚਿੱਟਾ ਪਾ ਕੇ ਕੁੜਤਾ, ਭੈਣੇ ਪਤਾ ਨਹੀਂ ਕਿੱਧਰ ਨਿਕਲ।
ਹਾਂ ਹਾਂ
ਜੇ ਮੈਂ ਕਿਹਾ ਬਾਪੂ ਜੀ ਇੱਕ ਪੋਚੇ ਹੀ ਲਿਆ ਦਿਓ ਵੀ ਬੈਠ ਕੇ ਔਖਾ ਲਾਉਣਾ ਮੈਨੂੰ, ਮੈਥੋਂ ਲੱਗਦਾ ਨਹੀਂ ਹੈਗਾ।
ਹਾਂ ਹਾਂ ਹਾਂ।
ਲੈ ਕਹਿੰਦਾ ਭਾਈ ਬੈਠ ਕੇ ਹੀ ਲਾ ਲਿਆ ਕਰੋ।
ਹੈ ਕਮੂਤ ਕਿੱਡਾ ਹੋਆ ਨੀ ਇਹੋ ਜਿਹਾ, ਮੈਂ ਕਹਿੰਦੀ ਇਹੋ ਜਿਹਾ ਬੁੜਾ ਤਾਂ ਕਿਸੇ ਦੇ ਹੋਵੇ ਨਾ।
ਤਾਂ ਹੀ ਤਾਂ ਕਹਿੰਦੀ ਆ ਵੀ ਮਾੜੀ ਮੋਟੀ ਵੀ ਨੀ ਸੰਗ ਸ਼ਰਮ ਮੰਨਦਾ।
ਹਾਂ, ਜਦੋਂ ਜੀ ਕਰਦਾ ਲੋਕਾਂ ਦੇ।
ਸੱਚੋ ਤੈਨੂੰ ਇੱਕ ਹੋਰ ਗੱਲ ਦੱਸਾਂ, ਮੈਨੂੰ ਕਹਿੰਦਾ ਰੋਟੀ ਬਣ ਗਈ ਜੀ?
ਹੂੰ।
ਮੈਂ ਕਿਹਾ ਮੈਂ ਤੇਰੀ ਜੀ ਲੱਗਦੀ ਐ?
ਜੀ ਨੀ ਤੈਨੂੰ ਜੀ ਨੀ ਮੈਂ ਮਰ ਜਾ।
ਆਹੋ, ਰੋਡਾ ਲੱਗਿਆ ਹੋਇਆ।
ਆ ਬੁੜੀ ਊਂ ਤਾਂ ਫਿਰ ਹੂੰ ਨੀ ਕਹਿਣ ਦਿੰਦੀ, ਤੇ ਉਹਨੂੰ ਕਹੀਂ ਫਿਰ ਕਿ ਮੈਨੂੰ ਭਾਈ ਐਂ ਬੋਲਦਾ ਸੀ।
ਨਹੀਂ ਤੜਕੇ ਦੀ ਨਿਕਲੀ ਹੋਈ ਉਹ ਕਿਹੜਾ ਕਿਸੇ ਪਾਸੋਂ ਆਈ ਐ, ਤਾਂ ਆਪਣੀ ਜਾਨ ਨੂੰ ਸਿਆਪੇ ਨੇ ਇੱਥੇ, ਜਾਨ ਨੂੰ ਪੱਟੇ ਨੇ ਜਿੰਨੇ ਮਰਜ਼ੀ।
ਕੀ ਕਰੀਏ ਜੇ ਹੁਣ ਕਹਿਣੇ ਆ ਤਾਂ ਆਪ ਹੀ ਕਹਿੰਦੇ ਹੁੰਦੇ ਆ, ਝੱਗਾ ਚੱਕਦੇ ਆਪਦੀ ਢਿੱਡ ਨੰਗਾ ਹੁੰਦਾ।
ਆਪਦੀ ਢਿੱਡ ਨੰਗਾ ਹੁੰਦਾ।
ਹਾਂ, ਕੀ ਇਹਨੂੰ ਕੋਈ ਕਰੂਗਾ।
ਕੀ ਕਰੀਏ, ਆਪ ਤਾਂ ਨਿਕਲ ਜਾਂਦੇ ਨੇ, ਮੁੜ ਕੇ ਘਰੇ ਕੋਈ ਵੜਦਾ ਨਹੀਂ ਹੈਗਾ ਇੱਥੇ ਆਪਣੀ।
ਮੈਂ ਤਾਂ ਕਹਿੰਦਾ ਮਰਨਾ ਨੀਂਦ ਦੇ ਗੋਲੇ ਪਾ ਦਿਆ ਕਰ, ਘਰੇ ਪਿਆ ਤਾਂ ਰਿਹਾ ਕਰੂ ਘੱਟੋ ਘੱਟ, ਕੰਮ ਤਾਂ ਨਹੀਂ ਕੋਈ ਕਰਦਾਗਾ।
ਨੀ ਕਿਹੜਾ ਨੀਂਦ ਦੀਆਂ ਗੋਲੀਆਂ ਪਾ ਦਾਂ। ਚੱਲ ਤੀ ਰੋਟੀ ਰੂਟੀ ਖਾ ਲਾ, ਤੂੰ ਵੀ ਕਿਹੜੇ ਵਕਤਾਂ ਦੀ ਭੁੱਖੀ ਹੋਵੇਂਗੀ।
ਆ ਹੋਰ ਦੱਸਾਂ ਤੈਨੂੰ ਇੱਕ ਗੱਲ, ਆਹ ਜਦੋਂ ਮੈਂ ਗੋਹਾ ਸਿੱਟਣ ਸਿੱਟਦੀ ਸੀਗੀ, ਆ ਮੈਨੂੰ ਇਹਨਾਂ ਦੀ ਟੱਕਰੀ ਸੀ, ਉਹ ਪਰਲੇ ਘਰ ਵਾਲਿਆਂ ਦੀ ਨਹੀਂ ਹੈਗੀ, ਉਹ ਕਹਿੰਦੀ ਭੈਣੇ ਤੁਹਾਡਾ ਬੁੜਾ ਕਹਿੰਦੀ ਟੇਢਾ ਟੇਢਾ ਝਾਕਦਾ, ਲੈ ਲਾਂਬਾ ਲੈ ਕੇ ਆਉਂਦਾ ਪਲੇਗ ਦੇ ਜਾਣਾ।
ਹੂੰ। ਨੀ ਉਹਨੂੰ ਐ ਕਹਿੰਦੀ ਵੀ ਮਰਨ ਦੇ ਇੱਟ ਮਾਰੋ ਚੱਕ ਕੇ, ਖੰਬੜ ਖੋਲ ਦੋ, ਫਿਰ ਲੱਗ ਜੂ ਪਤਾ।
ਮੈਂ ਤਾਂ ਕਹਿਣਾ ਕਹਿ ਸੀ ਉਹਨੂੰ, ਮੈਂ ਕਿਹਾ ਸਾ- ਕਹਿੰਦੀ ਤੁਹਾਡੇ ਫਿਰ, ਕਹਿੰਦੀ ਫਿਰ ਤੁਸੀਂ ਥਾਣੇ ਜਾ ਖੜੋਗੇ, ਮੈਂ ਕਿਹਾ ਸਾਡਾ ਤਾਂ ਕੋਈ ਨਹੀਂ ਜਾਂਦਾ, ਤੁਸੀਂ ਮਾਂ ਪਾੜ ਦੋ ਖੋਂਬੜ ਉਹਦਾ।
ਹਾਂ, ਸਾਨੂੰ ਕੀ ਲੋੜ ਆ ਥਾਣੇ ਜਾਣ ਦੀ?
ਆਹੋ, ਮੈਂ ਕਿਹਾ ਅਸੀਂ ਨਹੀਂ ਜਾਂਦੇ।
ਹਾਂ, ਅਸੀਂ ਥਾਣੇ ਜਾਂਦੇ ਆ।
ਨਹੀਂ ਮੈਂ ਤਾਂ ਐਂ ਕਹਿਣੀ ਐ, ਘਰੇ ਤਾਂ ਗੱਲਾਂ ਕਰਦੀ ਕਰਦਾ ਸੀ ਤੇ ਇਹ ਤਾਂ ਬਾਹਰੋਂ ਵੀ ਲਾਂਭੇ ਲਿਆਉਣ ਲੱਗ ਗਏ, ਕੀ ਬਣੂਗਾ ਇਹਦਾ?
ਨੀ ਬੁੜੀ ਮੰਨਦੀ ਨੀ ਚੌਰੀ, ਮੰਨਦੀ ਨੀ ਇਹ ਗੱਲ ਨੂੰ, ਉਹ ਤਾਂ ਗਲ ਪੈ ਜਾਂਦੀ ਹੈ। ਕਹਿੰਦੀ ਤੁਸੀਂ ਤਾਂ ਗੱਲਾਂ ਬਣਾਉਂਦੇ ਹੋ ਆਪਦੇ ਸਹੁਰੇ ਦੀਆਂ, ਦੱਸ ਵੀ ਅਸੀਂ ਗੱਲਾਂ ਬਣਾ ਕੇ ਸਾਨੂੰ ਕੀ ਲੋੜ ਹੈ।
ਤੂੰ ਦੇਖੀ ਸਹੀ, ਜਿੱਦੇ ਹੁਣ ਅੱਖਾਂ ਦੁਖੀ ਨਾ ਉਹਦੇ ਫਿਰ ਆਪੀ ਪੱਟੀ ਬੰਨੂਗੀ, ਆਪਾਂ ਕੀ ਲੈਣਾ।
ਉਹਨੂੰ ਵੀ ਪੱਟੀ।
ਹਾਂ, ਤਾਂ ਹੀ ਤਾਂ ਤਾਂ ਹੀ ਤਾਂ ਭੈਣੇ ਮੇਰੀ ਮਾਂ ਨਹੀਂ ਆਉਂਦੀ, ਮੇਰੀ ਮਾਂ ਕਹਿੰਦੀ ਤੁਹਾਡਾ ਤਾਂ ਬੁੜਾ ਭੈਣੇ ਲੁੱਚਾ। ਹਾਂ।
ਨੱਚਾ ਤਾਂ ਹੈਗਾ ਹੀ ਆ ਮਰਨਾ, ਰੋਡਾ ਲੱਗਿਆ ਹੋਇਆ।
ਆਏ ਹਾਏ, ਆ ਦੁਪਹਿਰਾ ਹੋ ਗਿਆ, ਥੱਕ ਗਏ।
ਕਿਉਂ ਦਾਦਾ, ਕਿੱਥੋਂ ਆਇਆ?
ਮੈਂ ਇਹਦਾ ਪੁੱਤ ਸੱਤ ਚੋਂ ਆਇਆ।
ਮੈਨੂੰ ਪੈਸੇ ਦੇ ਦੇ, ਮੈਂ ਕਾਲਜ ਜਾਣਾ।
ਹੁਣ ਕੀ ਕਰ, ਕਿੰਨੇ
ਹੋਰ। ਦੇ ਦੇ ਪੰਜ ਸੌ ਰੁਪਏ।
ਲੈ ਫੜ।
ਮੰਮੀ ਨੇ ਦਿੱਤੇ ਨਹੀਂ ਹੈਗੇ ਨਾ, ਰੋਟੀ ਖਵਾਈ ਆ ਮੈਨੂੰ।
ਉਹ ਕੋਈ ਨਾ, ਤੂੰ ਐ ਚੱਕਾ ਚੱਕ ਹਜ਼ਾਰ ਰੁਪਈਆ, ਉੱਥੇ ਹੀ ਖਾ ਪੀ ਲਈ।
ਦਾਦਾ ਤੂੰ ਤਾਂ ਚੰਗਾ ਹਾਂ,
ਹੋਰ ਉੱਥੇ ਹੀ ਖਾ ਪੀ ਲਈ, ਨਾਲੇ ਕੁਛ ਨਾ ਕੁਛ।
ਤੇਰੇ ਵਰਗਾ ਦਾਦਾ ਹਰੇਕ ਦੇ ਘਰੇ ਹੋਵੇ।
ਨਾ ਕੋਈ ਨਾ, ਜਾ ਭੱਗ ਜਾ ਚੰਗਾ।
ਉਹ ਮੰਮੀ ਐਵੇਂ ਬੋਲਦੀ ਰਹਿੰਦੀ ਹੈਗੀ।
ਕੋਈ ਨਾ, ਧਿਆਨ ਨਾਲ ਪੜਿਆ ਕਰ।
ਠੀਕ ਹੈ ਦਾਦਾ ਜੀ, ਮੈਂ ਤੁਸੀਂ ਕਹੋ ਪੜ੍ਹਨ ਦਾ ਮੈਂ।
ਠੀਕ ਆ ਪੁੱਤ। ਲੈ ਕੁੜੀਏ, ਹਾਏ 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 ਹਾਏ, ਆਹ ਪਈਆਂ ਨਾ ਮੇਰੀਆਂ ਸਰਕਾਰਾਂ। ਹਾਏ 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 ਹਾਏ, ਉਹੀ ਪਈਆਂ ਮੌਜ ਨਾਲ।
ਨਹੀਂ ਬੋਲਦੀ ਨਹੀਂ, ਮੈਨੂੰ ਲੱਗਦਾ ਘਰੇ ਹੈ ਹੀ ਨਹੀਂ ਅੱਜ ਕੋਈ ਆ ਮਲਾਪਾ ਦੋਈ ਆ। ਬੋਲਦੀ ਨਹੀਂ, ਬੋਲਦੀ ਨਹੀਂ। ਉਹ ਤੂੰ
ਤੇਰਾ ਬੇੜਾ ਪੈ ਜੇ ਤੇਰਾ ਹੈ ਜਿਹੜਾ ਤੇਰਾ।
ਉਹ ਭਾਈ, ਮੈਨੂੰ ਤਾਂ ਪਤਾ ਨਹੀਂ ਲੱਗਾ ਤੇਰਾ, ਮੈਨੂੰ ਤਾਂ ਪਤਾ, ਮੈਨੂੰ ਤਾਂ ਇਹਦੀ ਮਾਂ ਤੇਰੀ ਬੇਬੇ ਆ ਕਿਤੇ।
ਮਰ ਜੇ ਤੂੰ ਇਹ ਜਿਹਾ, ਤੂੰ ਤੈਨੂੰ ਦੱਬ ਦੇ ਟੋਆ ਪੱਟ ਕੇ ਤੈਨੂੰ ਇਹ ਜਿਹੇ ਨੂੰ।
ਉਹ ਮੈਨੂੰ
ਬੇ ਤੈਨੂੰ ਸੰਗ ਨਹੀਂ ਆਉਂਦੀ ਤੈਨੂੰ?
ਮੈਨੂੰ ਪਤਾ ਨਹੀਂ ਲੱਗਿਆ ਭਾਈ, ਆ ਤੇਰੀ ਬੇਬੇ ਵਾਲਾ ਸੌੜ ਲਈ ਪਈ ਸੀ ਤੂੰ।
ਬੇ ਬੇਬੇ ਵਾਲਾ ਕੱਪੜਾ ਲੈ ਲੈ, ਤੂੰ ਦੇਖ ਤਾਂ ਲੈ ਚੱਪਲਾਂ ਤੋਂ ਪਤਾ ਨਾ ਲੱਗੇ ਕੌਣ ਪਿਆਗਾ।
ਮੈਂ ਤਾਂ ਚਾਹ ਪੀਣ ਆਇਆ ਸੀ ਭਾਈ।
ਬੇ ਅਸੀਂ ਤਾਂ ਆਪਣੇ ਘਰੇ ਵੀ ਸੇਫ ਨਹੀਂ ਹੈਗੀ, ਤੈਨੂੰ ਸ਼ਰਮ ਆਉਣੀ ਚਾਹੀਦੀ ਮਾੜੀ ਮੋਟੀ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ ਭਾਈ, ਕੋਈ ਨਾ, ਉਹ ਮੈਂ ਗੁਰਦੁਆਰੇ ਪੀ ਲੂੰ।
ਲੁੱਚਾ ਕਿਸੇ ਥਾਂ ਦਾ। ਤਾਂ ਹੀ ਮੈਨੂੰ ਵੱਡੀ ਕਹੀ ਸੀ ਤੜਕੇ, ਗੱਲ ਉਹਦੀ ਸੱਚੀ ਐ। ਜੀ ਜੀ ਉਹੀ ਨਹੀਂ ਕਰਦਾ ਇਹ। ਆ ਜਾਂਦੇ ਕੋਈ ਨਾ। ਉਹ ਬੁੜੀ ਪਤਾ ਨਹੀਂ ਕਿੱਧਰ ਨਿਕਲ ਜਾਂਦੀ ਐ, ਸ਼ਰਮ ਨਹੀਂ ਆਉਂਦੀ ਇਹਨੂੰ। ਇਹਨੂੰ ਚੌਰੇ ਨੂੰ ਨਾਲ ਹੀ ਲੈ ਜਾ ਕਰ ਜਿੱਥੇ ਜਾਨੀ ਹੁੰਨੀ ਐ ਕੰਜਰ ਨੂੰ ਇਹਨੂੰ।
ਮੈਂ ਥੱਲੇ ਭਾਲੀ ਨਾ ਕੋਠੇ ਤੇ ਚੜੀ ਆ। ਆਏ ਹਾਏ, ਆ ਤੀ ਓਏ ਚਾਹ ਤੀ ਚਰਨੋਂ।
ਆ ਬੇੜਾ ਬਹਿ ਜੇ ਤੇਰਾ, ਲੱਗ ਜਾਣ ਤੇਰੀਆਂ ਜੜਾਂ ਤੇਰੀਆਂ, ਇੱਥੇ ਵੀ ਰੁੜ ਗਿਆ, ਥੱਲੇ ਮਰ ਜਾ। ਭਾਈ ਜੇ ਤੇਰਾ ਰੁੜ ਜਾ।
ਉਹ ਮੇਰੀ ਗੱਲ ਤਾਂ ਸੁਣੋ ਬੁੱਗੇ, ਉਹ ਬੁੱਗੇ ਮੇਰੀ ਗੱਲ ਸੁਣ, ਬੁੱਗੇ ਮੇਰੀ ਗੱਲ ਸੁਣ।
ਹਾਏ ਬੇ ਰੱਬਾ, ਮੈਂ ਦੇਖਦੇ ਜਾਣੇ ਤੂੰ ਮਰ ਜੇ ਤੂੰ ਇਹ ਜਾ, ਤੂੰ ਮਰ ਜੇ, ਤੈਨੂੰ ਮੌਤ ਕਿਉਂ ਨਹੀਂ ਆਉਂਦੀ?
ਉਹ ਕੀ ਹੋ ਗਿਆ? ਭਰਾਡਾ ਦੇ ਖੱਖੜ ਪਿਆ।
ਬੇ ਤੇਰੇ ਵਿੱਚ ਦੀ ਕੋਈ ਗੋਲੀ ਲੰਘਾ ਦੇ ਤੇਰੇ, ਤੂੰ ਮਰ ਜੇ। ਲੋਕਾਂ ਦੇ ਬੁੜੇ ਬੁੜੀਆਂ ਮਰੀ ਜਾਂਦੇ ਪਏ, ਤੂੰ ਕਿਉਂ ਨਹੀਂ ਮਰਦਾ? ਸਾਲਾ ਬੁੱਗੇ ਦਾ ਹੋਇਆ ਭੈਣ ਦਾ ਖਸਮਾ, ਮਰ ਜੇ ਤੂੰ ਇਹ ਜਾ ਤੂੰ ਥੇ ਹੋਣਿਆ। ਭਾਈ ਜੇ ਤੇਰਾ ਰੁੜ ਜਾ।
ਉਹ ਮੇਰੀ ਗੱਲ ਤਾਂ ਸੁਣੋ ਬੁੱਗੇ, ਉਹ ਬੁੱਗੇ ਮੇਰੀ ਗੱਲ ਸੁਣ, ਬੁੱਗੇ ਮੇਰੀ ਗੱਲ ਸੁਣ।
ਹਾਏ ਬੇ ਰੱਬਾ, ਮੈਂ ਦੇਖਦੇ ਜਾਣੇ ਤੂੰ ਮਰ ਜੇ ਤੂੰ ਇਹ ਜਾ, ਤੂੰ ਮਰ ਜੇ, ਤੈਨੂੰ ਮੌਤ ਕਿਉਂ ਨਹੀਂ ਆਉਂਦੀ?
ਉਹ ਕੀ ਹੋ ਗਿਆ? ਭਰਾਡਾ ਦੇ ਖੱਖੜ ਪਿਆ।
ਬੇ ਤੇਰੇ ਵਿੱਚ ਦੀ ਕੋਈ ਗੋਲੀ ਲੰਘਾ ਦੇ ਤੇਰੇ, ਤੂੰ ਮਰ ਜੇ। ਲੋਕਾਂ ਦੇ ਬੁੜੇ ਬੁੜੀਆਂ ਮਰੀ ਜਾਂਦੇ ਪਏ, ਤੂੰ ਕਿਉਂ ਨਹੀਂ ਮਰਦਾ? ਸਾਲਾ ਬੁੱਗੇ ਦਾ ਹੋਇਆ ਭੈਣ ਦਾ ਖਸਮਾ, ਮਰ ਜੇ ਤੂੰ ਇਹ ਜਾ ਤੂੰ ਥੇ ਹੋਣਿਆ।
ਭਾਇਆ ਹੋਰ ਹੀ ਪੰਗਾ ਛੇੜ ਲਿਆ ਕਰ ਲਿਆ। ਹੁਣ ਨਾ ਹੁਣ ਬੁੜੀ ਨੂੰ ਦੱਸ ਦੇ ਕਿਤੇ ਇਹ ਮੇਰੇ ਪੈ ਜਾਣ ਜੂਤ। ਓਹੋ, ਚੱਲ ਕੋਈ ਨਾ, ਦੇਖਦੇ ਹਾਂ।
ਕਿੱਧਰ ਭਾਗੀ? ਰਸੋਈ ਚ ਵੀ ਨਹੀਂ ਹੈਗੀ। ਲੈ ਆ ਬੈਠੀ ਆ, ਤੂੰ ਤਾਂ ਇੱਥੇ ਬੈਠੀ ਆ।
ਨਹੀਂ ਆਤੀ ਕੀ ਹੋ ਗਿਆ?
ਕੰਜਰ ਦਾ ਪੁੱਤ ਤਾਹਾਂ ਜਾ ਚੜਿਆ, ਮੈਨੂੰ ਕਹਿੰਦਾ ਝਾਤੀ ਕੱਪੜਿਆਂ ਦੇ ਵਿੱਚ ਦੀ, ਹੋਰ ਤਾਂ ਹੋਰ ਮੇਰੀ ਤਾਂ ਬਾਂਹ ਹੀ ਫੜ ਲਈ ਕੰਜਰ ਨੇ।
ਨਾ ਤੂੰ ਸਿਖਰ ਦੁਪਹਿਰੇ ਕੋਠੇ ਤੇ ਕੀ ਕਰਦੀ ਸੀਗੀ?
ਨੀ ਕੋਠੇ ਤੇ ਮੈਂ ਕੱਪੜੇ ਪਾਉਣ ਗਈ ਸੀ, ਹੋਰ ਮੈਂ ਕੀ ਕਰਨ ਗਈ ਸੀ? ਕਿੱਧਰ ਭੱਗ ਗਈ? ਰਸੋਈ 'ਚ ਵੀ ਨਹੀਂ ਹੈਗੀ।
ਨਹੀਂ ਆਤੀ ਕੀ ਹੋ ਗਿਆ ਬਲਜੀਤ?
ਹਾਂ ਆ ਬੈਠੀ ਆ। ਕੀ ਦੱਸਾਂ ਤੈਨੂੰ ਮੈਂ, ਚੌਰੇ ਦੀ ਸ਼ਰਮ ਲਈ ਪਈ ਆ, ਕੋਠੇ ਤੇ ਵੀ ਮਰ ਗਿਆ।
ਕੱਪੜੇ ਪਾਉਣ ਚੜੀ ਸੀ ਮੈਂ ਤਾਂ, ਕੱਪੜੇ ਪਾਉਣ ਚੜੀ, ਗਾਹਾਂ ਜਾ ਕੇ ਕਹਿੰਦਾ ਝਾਤੀ ਮਰਨੇ ਨੇ, ਹੋਰ ਤਾਂ ਹੋਰ ਮੇਰੀ ਬਾਂਹ ਫੜ ਲਈ।
ਨਾ ਮੈਨੂੰ ਐਂ ਦੱਸ, ਤੂੰ ਸਿਖਰ ਦੁਪਹਿਰੇ ਕੋਠੇ ਤੇ ਕੀ ਕਰਨ ਚੜੀ ਤੀ? ਤੈਨੂੰ ਮੈਂ ਵੀਹ ਵਾਰੀ ਸਮਝਾਇਆ ਵੀ ਭਾਈ ਇਹ ਇਹ ਤੋਂ ਬਚ ਕੇ ਰਿਹਾ ਕਰ, ਇਹ ਤੋਂ ਬਚ ਕੇ ਰਿਹਾ ਕਰ। ਆ ਬੁੜੀ ਐ, ਦੇਖ ਲੈ ਦਸ ਦਿਨ ਹੋ ਗਏ ਨਿਕਲੇ ਨੂੰ, ਹਜੇ ਤੱਕ ਨਹੀਂ ਆਈ ਹੈਗੀ।
ਨਾ ਹੋਰ ਮੈਂ ਕੱਪੜੇ ਕਿੱਥੇ ਪਾਵਾਂ, ਮੈਨੂੰ ਐਂ ਦੱਸ। ਬੁੜੀ ਤਾਂ ਹੁਣ ਉਹਦੇ ਭਤੀਜੇ ਦਾ ਹਜੇ ਤੱਕ ਵਿਆਹ ਹੀ ਨਹੀਂ ਹੋਇਆ। ਆ ਤਾਂ ਹੀ ਤਾਂ ਚੌਰੇ ਨੂੰ ਭਤੀਜੇ ਦੇ ਵਿਆਹ ਚੋਂ ਕੱਢਿਆ ਇਹਨੂੰ, ਇਹ ਛਿੱਤਰ ਖਾ ਕੇ ਨਿਕਲਿਆ ਮੈਨੂੰ ਲੱਗਦਾ ਉੱਥੋਂ। ਉੱਥੇ ਵੀ ਇਹਨੇ ਕਰਤੂਤ ਕੀਤੀ ਹੋਊ ਪੱਕਾ ਮੈਨੂੰ ਲੱਗਦਾ।
ਕਰੀ ਹੋਊਗੀ ਮਰਨੇ।
ਹਾਂ, ਉੱਥੋਂ ਵੀ ਕੰਜਰ ਛਿੱਤਰ ਖਾ ਕੇ ਨਿਕਲਿਆ।
ਛਿੱਤਰ ਖਾ ਕੇ ਤਾਂ ਨਿਕਲਿਆ ਹੋਣਾ, ਐਂ ਕੀ ਪਤਾ ਕੀ ਕਾਂਡ ਕਰਕੇ ਤੁਰਿਆ, ਹਲਕੂ ਹਲਕੂ ਕਰਦਾ ਫਿਰਦਾ ਰਹਿੰਦਾ। ਮੈਂ ਤਾਂ ਸੱਚੀ ਗੱਲ ਐ, ਇੰਨਾ ਚਿੱਤ ਕਾਹਲੇ ਪੈਂਦਾ ਹੈ।
ਮੈਨੂੰ ਐਂ ਦੱਸ ਫਿਰ ਆਪਾਂ ਹੁਣ ਰਹੀਏ ਤਾਂ ਰਹੀਏ ਕਿੱਥੇ? ਮੈਂ ਤਾਂ ਕਹਿੰਦੀ ਇਹਦਾ ਫਾਹਾ ਵੱਢਦੇ ਪਰੇ, ਕੰਜਰ ਨੂੰ ਫਾਹਾ ਵੀ ਨਹੀਂ ਵੱਢ ਸਕਦੇ, ਕੀ ਕਰੇ? ਜ਼ਮੀਨ ਤਾਂ ਸਾਰੀ ਨੌ ਆ ਇਹਦੇ, ਨਾ ਤਾਂ ਜ਼ਮੀਨ ਨੌ ਕਰਾਉਂਦਾ। ਮੈਨੂੰ ਤਾਂ ਲੱਗਦਾ ਕੰਜਰ ਦੇ ਢਿੱਡ 'ਚ ਪਾਪ ਹੈ।
ਪਾਪ ਤਾਂ ਹੈਗਾ ਹੀ ਐ, ਤਾਂ ਹੀ ਨਹੀਂ ਕਰਾਉਂਦਾ। ਜੇ ਸਹੀ ਹੋਵੇ ਫਿਰ ਕਰਾਈ ਨਾ ਦੇਵੇ।
ਮੈਂ
ਮੈਂ ਤਾਂ ਕਹਿੰਦੀ ਆ ਅੱਜ ਉਹਨੂੰ ਦੱਸਦੀ ਹੱਥ ਨੇ ਜਦੋਂ ਆ ਗਿਆ। ਸਾਡੇ ਵਾਲਾ ਤਾਂ ਸੁਣਦਾ ਨਹੀਂ ਭੈਣੇ, ਬਾਹਰ ਬੈਠਾ। ਕਈ ਵਾਰ ਫੋਨ ਤੇ ਮੈਂ ਗੱਲ ਵੀ ਚੜੀ ਐ ਵੀ ਤੇਰੇ ਬਾਪ ਨੂੰ ਭਾਈ ਸਮਝਾ ਮਾੜਾ ਮੋਟਾ, ਤੇਰੇ ਬਾਪ ਨੂੰ ਤਾਂ ਆਨੇ ਦੀ ਅਕਲ ਨਹੀਂ, ਸਿੱਧਾ ਬੋਲਣ ਲੱਗ ਗਿਆ, ਪਰ ਕਾਹਨੂੰ ਸੁਣਦਾ ਮੇਰਾ।
ਨੀ ਮੈਨੂੰ ਤਾਂ ਆਇਆ ਸਾਡੇ ਵੱਲ ਦਾ ਸੁਭਾਅ ਕੱਬਾ ਹੈ। ਜੇ ਮੈਂ ਇਹਨੂੰ ਦੱਸਤਾ ਮਰਨੇ ਨੇ ਉਹਦਾ ਸਿਰ ਪਾੜ ਦੇਣਾ, ਫਿਰ ਅਗਲਾ ਕਹਿੰਦਾ ਬੁੜਾ ਮਾਰਤਾ ਕੰਜਰ ਨੇ, ਮਰ ਵੀ ਉਹਦੀ ਜਾਣਾ, ਹਾਏ ਤਾਂ ਵਿੱਚ ਕੁਝ ਹੈ ਨਹੀਂ ਕੰਜਰ ਦੇ, ਊਂ ਠਰਕਾ ਭੋਰਦਾ ਤੁਰਿਆ ਫਿਰਦਾ।
ਨਹੀਂ ਬਥੇਰਾ, ਮੇਰੀ ਗੱਲ ਸੁਣ, ਬਥੇਰਾ ਢੱਠੇ ਵਰਗਾ ਹੈ, ਪਤਾ ਲੱਗ ਜੂਗਾ ਜਦੋਂ ਸਰ ਪਾੜਤਾ।
ਹਾਂ, ਸਿਰ ਪਾੜਤਾ ਥਾਂ ਹੀ ਮਰ ਜੂ, ਫਿਰ ਅਗਲਾ ਕਹਿੰਦਾ ਸਹੁਰਾ ਮਾਰਤਾ, ਸਾਰੀ ਉਮਰ ਮਿਹਣੇ ਥੱਲੇ ਆ ਜਾਂਗੇ।
ਹਾਂ ਹੀ ਮਰ। ਆ ਬੁੜੀ ਨੂੰ ਕਰ ਨਹੀਂ ਫੋਨ, ਕਹਿ ਸਾਂਭ ਭਾਈ ਆਪਦੇ ਨੂੰ ਆ ਕੇ, ਅਸੀਂ ਕੀ ਕਰੀਏ।
ਹਾਂ, ਬੁੜੀ ਨੂੰ ਨਹੀਂ, ਮੈਂ ਤਾਂ ਮੇਰੀ ਤਾਂ ਹੁਣ ਇਹ ਸਲਾਹ ਵੀ ਆਉਣ ਵਾਲਾ ਸਾਡੇ ਵਾਲ ਨੂੰ ਦੱਸਦੇ ਆ, ਮੈਂ ਤਾਂ ਉਸੇ ਨੂੰ ਦੱਸੂ ਹੁਣ। ਆ ਕੇ ਮੋ- ਉਹਦੇ ਮੋਟਰਸਾਈਕਲ ਖੜਾ ਆ ਗਿਆ ਨੀ, ਆ ਜਾ ਨੀ ਤੂੰ ਆ ਮੇਰੇ ਨਾਲ, ਆ ਜਾ, ਦੱਸਦੀ ਆ ਉਹਨੂੰ ਮੈਂ।
ਚੱਲ।
ਇਹ ਤਾਂ ਕੰਜਰ ਦੇ ਅੱਜ ਪਟਾਉਣੀ ਆ ਦਾੜੀ ਸਮਾਰ ਕੇ ਚੌਰੇ ਦੀ।
ਮਰਨਾ ਕਾਹਨੂੰ ਸੁਣਦਾ ਕਿਸੇ ਦੀ,
ਹਾਂ, ਰੋਟਾ ਲੱਗਿਆ ਪਿਆ।
ਹਿੱਲਿਆ ਫਿਰਦਾ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਏ ਹਾਏ, ਬਚ ਗਏ ਜੀ, ਬਚ ਗਏ। ਉਹ ਕਰਨੈਲ ਸਿੰਘ ਊਈਂ ਮਗਰ ਪਈ ਗਈ ਸੀ, ਊਈਂ ਛੇੜ ਲਿਆ ਸੀ ਭਰਿੰਡਾਂ ਦਾ ਖੱਖਾ। ਹਾਏ ਹਾਏ, ਊਂ ਤਾਂ ਮੰਨ ਜਾਂਦੀ, ਮੈਂ ਹੀ ਧੱਕਾ ਥੋੜਾ ਜਿਹਾ ਵੱਧ ਕਰ ਗਿਆ। ਹੂੰ, ਮੈਨੂੰ ਸਾਰਾ ਪਤਾ ਹੈ, ਇਹ ਬੱਟੜ ਲਾਉਂਦੀ ਆ ਸਾਰੀਆਂ ਉਂਗਲਾਂ 'ਚ। ਇਹ ਤਾਂ ਕੁਛ ਨਾ ਕਹੇ, ਇਹ ਤਾਂ ਮੰਨ ਜੇ, ਇਹ ਤਾਂ ਦਰਵੇਸ਼ ਹੈ। ਤੂੰ ਘਰੋਂ ਗਰੀਬ ਹੈ, ਘਰੋਂ ਮਾਂ ਪਿਓ ਹੈ ਨਹੀਂ ਨਾ ਇੰਨੇ ਪਹੁੰਚ ਵਾਲੇ। ਚੱਲ ਜੇ ਮੈਂ ਘਰੇ ਵਗ ਗਿਆ, ਉਹ ਵੱਡੀ ਨੇ ਸਿਖਾਤਾ ਹੁਣ ਤਾਂ ਸਾਰਾ ਕੁਝ ਦੱਸਤਾ ਹੋਊ। ਨਾ ਨਾ, ਉਹ ਤਾਂ ਮੇਰੇ ਮਗਰ ਪੈ ਜਾਣਗੀਆਂ ਦੋਏ। ਕਿੱਧਰ ਜਾਈਏ? ਮੈਨੂੰ ਐਂ ਲੱਗਦਾ ਹੈ, ਹੁਣ ਤਾਂ ਆਖਰੀ ਹਥਿਆਰ ਹੈ ਵੀ ਕਰਨੈਲ ਸਿੰਘ ਆਪਾਂ ਚਰਨੋਂ ਲਵੇ ਚੱਲ। ਹਾਂ ਓਏ, ਗੱਲ ਪੱਕੀ ਹੈ, ਚਰਨੋਂ ਲਵੇ ਚੱਲਦੇ ਆ, ਉਹੀ ਕਰੂਗੀ ਹੱਲ। ਪਰ ਉੱਥੇ ਕਿਵੇਂ ਜਾ ਸਕਦਾ ਹੈ? ਉੱਥੇ ਤਾਂ ਪਹਿਲੀ ਵਿਆਹ 'ਚ ਬਥੇਰੇ ਛਿੱਤਰ ਪਏ ਨੇ ਮੇਰੇ।
ਹੁਣ ਫੇਰ ਕਿੱਧਰ ਜਾਈਏ? ਚੱਲ ਜਾਣਾ ਤਾਂ ਪਊ ਹੀ ਕਰਨੈਲ, ਐਂ ਤਾਂ ਨਹੀਂ ਬੈਠੇ ਬਿਨਾਂ ਸਰਨਾ। ਜੇ ਹੁਣ ਘਰੇ ਗਿਆ ਤਾਂ ਦੋਏ ਮੈਨੂੰ ਭਰਚੱਟੀਆਂ ਖਾ ਜਾਣਗੀਆਂ, ਮੇਰੀ ਤਾਂ ਲਾਦ ਵੀ ਨਹੀਂ ਕੰਮ ਦੀ। ਚੱਲ ਚੱਲੀਏ ਫਿਰ, ਇਹਦਾ ਜਾਣਾ ਹੀ ਪਊ, ਦਿਲ ਕਠੋਰ ਕਰੀਏ ਮਾੜਾ ਜਿਹਾ, ਚੱਲੀਏ।